ਪਰਿਵਾਰ ਦੀ ਨਿੱਜੀ ਬੇਨਤੀ ਹੈ ਵੀ ਆਪਾਂ ਹਜੇ ਨਾ ਕਰੋ।
ਨੂੰ ਜਮਾ ਸਾਫ ਸੁਥਰਾ ਰੱਖਣ ਵਾਲਾ ਇਨਸਾਨ, ਸਮਾਜ ਸੇਵੀ ਇਨਸਾਨ ਸਾਡੇ ਪਰਿਵਾਰ ਦੇ ਵਿੱਚ ਗਿਆ ਹੋਇਆ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਜਗ੍ਹਾ ਲਵਾਂਗਾ। ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹਰਜਿੰਦਰ ਸਿੰਘ ਦੀ ਵਾਈਫ ਬੋਲ ਰਹੀ ਹਾਂ। ਹਰਜਿੰਦਰ ਸਿੰਘ ਮੇਲਾ ਸਾਰਿਆਂ ਨੂੰ ਯਾਦ ਹੋਏਗਾ ਬਠਿੰਡਾ ਤੋਂ, ਜਿਹੜੇ ਆਪਣੀ ਦੁਕਾਨ ਦੇ ਬਾਹਰ ਬੈਠੇ ਸੀ ਤੇ ਗੈਂਗਸਟਰਾਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਸੀ। ਮੈਂ ਉਹਨਾਂ ਦੀ ਵਾਈਫ ਬੋਲ ਰਹੀ ਹਾਂ। ਮੈਂ ਬਹੁਤ ਦਿਨਾਂ ਤੋਂ ਦੇਖ ਰਹੀ ਹਾਂ YouTube ਤੇ ਜਾਂ Facebook ਤੇ ਜੋ ਚੱਲ ਰਹੀ ਹੈ ਅੱਜ ਕੱਲ੍ਹ ਦੀ ਜੋ ਘਟਨਾ ਚੱਲ ਰਹੀ ਹੈ, ਬੜੀ ਹਾਈਲਾਈਟ ਹੋਈ ਜਾ ਰਹੀ ਹੈ ਪਟਿਆਲਾ ਦੀ ਮਿਸਿਸ ਕਰਨਲ ਬਾਠ ਦੀ, ਜੋ ਆਪਣੇ ਪਤੀ ਤੇ ਆਪਣੇ ਬੱਚੇ ਦੀ ਕੁੱਟਮਾਰ ਦੀ ਵੀਡੀਓ ਨੂੰ ਲੈ ਕੇ ਬਹੁਤ ਅਫਰਾ ਤਫਰੀ ਮਚਾ ਰਹੀ ਹੈ। ਮੇਰਾ ਇਹ ਮੈਸੇਜ ਉਹਨਾਂ ਵਾਸਤੇ ਆ, ਮਿਸਿਸ ਬਾਠ ਵਾਸਤੇ। ਮੈਂ ਉਹਨਾਂ ਨਾਲ ਇਹ ਗੱਲ ਕਰਨਾ ਚਾਹੁੰਦੀ ਹਾਂ ਕਿਉਂਕਿ ਉਹ ਮੇਰੇ ਪਤੀ ਹਰਜਿੰਦਰ ਸਿੰਘ ਦੀ ਮੂੰਹ ਬੋਲੀ ਭੈਣ ਬਣੀ ਸੀਗੀ ਤੇ ਮੈਂ ਅੱਜ ਉਹਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੇਰਾ ਇਹ ਦਰਦ ਜਿਹੜਾ ਤੂੰ ਦੱਸ ਰਹੀ ਹੈ ਕਿ ਬਹੁਤ ਕੁੱਟਮਾਰ ਹੋ ਗਈ ਤੇਰੇ ਨਾਲ, ਤੇ ਤੂੰ ਇਹ ਦਰਦ ਜੋ ਆਪਣਾ ਅੱਜ ਦਿਖਾ ਰਹੀ ਹੈ ਲੋਕਾਂ ਦੇ ਵਿੱਚ, ਇਨਸਾਫ ਦੀ ਲੜਾਈ ਲੜ ਰਹੀ ਹੈ, ਹੱਕ ਦੀ ਲੜਾਈ ਲੜ ਰਹੀ ਹੈ, ਲੋਕਾਂ ਨੂੰ ਇਹ ਦੱਸ ਰਹੀ ਹੈ ਕਿ ਪੁਲਿਸ ਔਰ ਪ੍ਰਸ਼ਾਸਨ ਬਹੁਤ ਧੱਕਾ ਕਰ ਰਹੇ ਨੇ। ਮੈਂ ਰਿਤੂ ਬਾਠ ਜੀ ਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਮੈਡਮ, ਤੁਸੀਂ ਅੱਜ ਇਸ ਜੋ ਦਰਦ ਤੁਹਾਡਾ ਅੱਜ ਛਲਕ ਰਿਹਾ ਹੈ, ਇਹ ਦਰਦ ਅਸੀਂ ਵੀ ਇਹ ਝੱਲਿਆ ਸੀਗਾ ਔਰ ਤੁਸੀਂ ਉਸ ਟਾਈਮ ਸਾਡੇ ਇਸ ਦਰਦ ਵਿੱਚ ਪਹੁੰਚੇ ਜ਼ਰੂਰ ਸੀ, ਲੇਕਿਨ ਮੈਂ ਪੁੱਛਣਾ ਚਾਹੁੰਦੀ ਕਿ ਤੁਸੀਂ ਕਿਸ ਮਕਸਦ ਦੇ ਨਾਲ ਪਹੁੰਚੇ ਸੀਗੇ? ਤੁਹਾਡਾ ਉਸ ਟਾਈਮ ਦਾ ਮੈਨੂੰ ਮਕਸਦ ਕਲੀਅਰ ਕਰੋ ਕਿ ਤੁਸੀਂ ਕਿਸ ਵਾਸਤੇ ਆਏ ਸੀ ਉਸ ਵਕਤ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ। ਤੁਸੀਂ ਇਨਸਾਨੀਅਤ ਦੇ ਨਾਤੇ ਆਏ ਸੀ ਜਾਂ ਕਿਸ ਪਰਪਸ ਲਈ ਆਏ ਸੀ? ਸਾਡੇ ਉਸ ਦੁੱਖ ਵਿੱਚ ਸ਼ਾਮਲ ਹੋਣ ਵਾਸਤੇ ਮੇਰੇ ਨਾਲ ਮੇਰਾ ਪੂਰਾ ਬਠਿੰਡਾ ਸ਼ਹਿਰ ਖੜਾ ਸੀ। ਕਈ ਸੰਸਥਾਵਾਂ ਜੁੜੀਆਂ ਸੀ ਜਿਹੜੀਆਂ ਸਾਡੇ ਹੱਕ ਲਈ ਲੜਨ ਲਈ ਤਿਆਰ ਸੀ। ਸਿੱਧੂ ਮੂਸੇਵਾਲਾ ਦਾ ਪਿਤਾ ਸਾਡੇ ਲਈ ਬੋਲਣ ਲਈ ਆਇਆ ਸੀ, ਨਵਜੋਤ ਸਿੱਧੂ ਬੋਲਣ ਵਾਸਤੇ ਆਏ ਸੀ। ਉਹ ਸਾਰੇ ਇਨਸਾਨੀਅਤ ਦੇ ਨਾਤੇ ਆਏ ਸੀ, ਨਾ ਕਿ ਉਹਨਾਂ ਦੇ ਕੋਈ ਰਿਸ਼ਤੇਦਾਰੀ ਸੀ। ਮੈਡਮ, ਤੁਸੀਂ ਤੇ ਮੇਰੇ ਪਤੀ ਦੇ ਮੂੰਹ ਬੋਲੀ ਭੈਣ ਬਣੇ ਸੀ ਨਾ, ਤੁਸੀਂ ਤੇ ਉਹ ਹੱਕ ਵੀ ਨਹੀਂ ਅਦਾ ਕੀਤਾ। ਨਾ ਤੁਸੀਂ ਇਨਸਾਨੀਅਤ ਦੇ ਖਾਤਰ ਆਏ ਸੀ, ਨਾ ਤੁਸੀਂ ਮੂੰਹ ਬੋਲੀ ਭੈਣ ਬਣਨ ਦੇ ਨਾਤੇ ਆਏ ਸੀ। ਉਸ ਵਕਤ ਜੇ ਜੋਸ਼ ਤੁਸੀਂ ਦਿਖਾਇਆ ਹੁੰਦਾ ਇਨਸਾਫ ਦੇ ਲਈ ਲੜਨ ਵਾਸਤੇ, ਪ੍ਰਸ਼ਾਸਨ ਦੇ ਨਾਲ, ਪੁਲਿਸ ਦੇ ਨਾਲ ਲੜਨ ਵਾਸਤੇ, ਇਹ ਜੋਸ਼ ਉਸ ਟਾਈਮ ਦਿਖਾਇਆ ਹੁੰਦਾ ਤੇ ਸ਼ਾਇਦ ਸਾਨੂੰ ਵੀ ਇਨਸਾਫ ਮਿਲ ਜਾਂਦਾ। ਤੁਸੀਂ ਤੇ ਕਿਸੇ ਹੋਰ ਹੀ ਮਕਸਦ ਵਾਸਤੇ ਆਏ ਸੀਗੇ ਔਰ ਜੋ ਧੱਕਾ ਤੁਸੀਂ ਉਸ ਟਾਈਮ ਸਾਡੇ ਨਾਲ ਕਰ ਗਏ, ਉਹਦਾ ਨਤੀਜਾ ਅਸੀਂ ਅੱਜ ਤੱਕ ਭੁਗਤ ਰਹੇ ਹਾਂ। ਨਾ ਸਾਨੂੰ ਇਨਸਾਫ ਮਿਲਿਆ ਤੇ ਤੁਹਾਡੇ ਕੀਤੇ ਗਏ ਉਸ ਵਕਤ ਧੱਕੇ ਦੇ ਨਾਲ ਪੂਰਾ ਬਠਿੰਡਾ ਸ਼ਹਿਰ, ਪੂਰਾ ਪ੍ਰਸ਼ਾਸਨ ਸਾਡੇ ਖਿਲਾਫ ਹੋ ਗਿਆ। ਲੋਕ ਸਾਨੂੰ ਥੂ ਥੂ ਕਰ ਰਹੇ ਕਿ ਅਸੀਂ ਆਪਣੀ ਮਰਜ਼ੀ ਚਲਾਈ। ਤੁਸੀਂ ਪਰਿਵਾਰ ਦਾ ਮੈਂਬਰ ਬਣ ਕੇ ਉਸ ਵਕਤ ਜੋ ਵੀ ਕਰ ਗਏ ਫੈਸਲਾ, ਉਸ ਦੀ ਜਾਣਕਾਰੀ ਨਾ ਮੈਨੂੰ ਸੀ ਤੇ ਨਾ ਮੇਰੇ ਬੱਚਿਆਂ ਨੂੰ ਸੀਗੀ।
ਅੱਜ ਤੁਸੀਂ ਲੜ ਰਹੇ ਹੋ, ਅੱਜ ਤੁਸੀਂ ਚੀਕ ਚੀਕ ਕੇ ਲੋਕਾਂ ਨੂੰ ਦੱਸ ਰਹੇ ਹੋ ਕਿ ਮੇਰੇ ਹੱਥਾਂ 'ਚ ਖੂਨ ਡੁੱਲ ਗਿਆ ਮੇਰੇ ਪਤੀ ਦਾ, ਮੇਰੇ ਬੱਚੇ ਦੇ ਸੱਟਾਂ ਵੱਜ ਗਈਆਂ। ਮੈਡਮ, ਅਸੀਂ ਤਾਂ ਉਸ ਵਕਤ ਆਪਣਾ ਸਾਰਾ ਕੁਝ ਹੀ ਖੋ ਦਿੱਤਾ ਸੀ। ਤੇ ਤੁਸੀਂ ਇਨਸਾਨੀਅਤ ਦੇ ਨਾਤੇ ਕੀ, ਤੂੰ ਮੂੰਹ ਬੋਲੀ ਭੈਣ ਦੇ ਨਾਤੇ ਕੀ, ਤੈਨੂੰ ਤੇ ਇੱਕ ਔਰਤ ਦਾ ਦੁੱਖ ਵੀ ਉਸ ਟਾਈਮ ਸਮਝ ਨਹੀਂ ਆਇਆ ਕਿ ਉਸ ਵਕਤ ਕਿਸੇ ਔਰਤ ਦੀ ਤੂੰ ਮਦਦ ਕਰਨੀ ਚਾਹੀਦੀ ਤੈਨੂੰ। ਅਸੀਂ ਆਪਣਾ ਸਾਰਾ ਕੁਝ ਖੋ ਦਿੱਤਾ, ਲੇਕਿਨ ਤੂੰ ਜੋ ਲੋਕ ਸਾਡੇ ਨਾਲ ਖੜੇ ਸੀ ਰਲ ਕੇ, ਜੋ ਸਾਡੇ ਲਈ ਇਨਸਾਫ ਦੇ ਲਈ ਲੜ ਰਹੇ ਸੀ, ਮੇਰੇ ਬੱਚੇ ਉਸ ਟਾਈਮ ਅਨਾਥ ਹੋ ਗਏ, ਤੈਨੂੰ ਉਦੋਂ ਵੀ ਤਰਸ ਨਹੀਂ ਆਇਆ। ਸਿਰਫ ਤੂੰ ਆਪਣੀ ਮਨਮਾਨੀ ਕਰਨ ਲਈ, ਆਪਣੀ ਈਗੋ ਸੈਟੀਸਫਾਈ ਕਰਨ ਲਈ ਤੂੰ ਸਾਰਾ ਕੁਝ ਆਪਣਾ ਮਨ ਮਰਜ਼ੀ ਚਲਾ ਗਈ ਅਫਸਰਾਂ ਦੇ ਕੋਲ। ਤੇਰੇ ਲਿੰਕ ਸੀ, ਤੇਰੀ ਪਾਵਰ ਸੀ। ਜੇ ਉਹ ਪਾਵਰ ਤੂੰ ਸਾਡੇ ਇਨਸਾਫ ਵਾਸਤੇ ਦਿਖਾਈ ਹੁੰਦੀ ਤੇ ਸ਼ਾਇਦ ਸਾਡਾ ਵੀ ਕੁਝ ਬਣ ਗਿਆ ਹੁੰਦਾ। ਅੱਜ ਅਸੀਂ ਦਰ ਦਰ ਦੀਆਂ ਠੋਕਰਾਂ ਨਾ ਖਾ ਰਹੇ ਹੁੰਦੇ, ਮੇਰੇ ਪਤੀ ਹਰਜਿੰਦਰ ਸਿੰਘ ਮੇਲੇ ਨੂੰ ਇਨਸਾਫ ਮਿਲ ਚੁੱਕਾ ਹੁੰਦਾ ਤੇ ਉਹਦੇ ਬੱਚੇ ਜਿਹੜੇ ਅੱਜ ਜੋ ਭੁਗਤ ਰਹੇ ਨੇ, ਉਹ ਸਾਰਾ ਕੁਝ ਸਾਨੂੰ ਅੱਜ ਨਾ ਸਹਿਣ ਕਰਨਾ ਪੈਂਦਾ, ਜੇ ਤੂੰ ਸਹੀ ਚੱਲੀ ਹੁੰਦੀ ਤੇ। ਅੱਜ ਜੋ ਦਰਦ ਤੂੰ ਆਪਣਾ ਦਿਖਾ ਰਹੀ ਹੈ, ਉਸ ਵਕਤ ਅਸੀਂ ਇਸ ਦਰਦ ਦੇ ਵਿੱਚ ਕਿਤੇ ਜ਼ਿਆਦਾ ਅਸੀਂ ਇਸ ਦਰਦ ਦੇ ਵਿੱਚ ਸੀਗੇ, ਲੇਕਿਨ ਸਾਡਾ ਸਾਥ ਦੇਣ ਦੀ ਬਜਾਏ ਇਹ ਜਿਹੜੀ ਪੁਲਿਸ ਅੱਜ ਤੂੰ ਵਰਦੀਆਂ ਲੁਹਾਉਣ ਦੇ ਤੁਲੀ ਹੋਈ ਆ, ਜਿਨ੍ਹਾਂ ਨੂੰ ਤੂੰ ਅੱਜ ਧੱਕੇ ਕਰ ਰਹੀ ਆ ਤੇ ਸਾਡੇ ਵਾਂਗੂ ਬਰਬਾਦ ਕਰਨ ਦੇ ਤੁਲੀ ਹੋਈ ਆ, ਇਹ ਉਹੀ ਟੱਬਰ ਨੇ ਜਿਹੜੇ ਤੈਨੂੰ ਉਸ ਟਾਈਮ ਤੈਨੂੰ ਇਹੀ ਚੰਗੇ ਲੱਗ ਰਹੇ ਸੀ ਤੇ ਤੂੰ ਇਹਨਾਂ ਦੀ ਮਦਦ ਕਰਨ ਵਾਸਤੇ ਪਹੁੰਚ ਗਈ ਸੀਗੀ। ਅੱਜ ਇਹ ਪ੍ਰਸ਼ਾਸਨ, ਅੱਜ ਇਹ ਪੁਲਿਸ ਸਭ ਤੈਨੂੰ ਦੁਸ਼ਮਣ ਲੱਗ ਰਹੇ ਆ, ਉਸ ਵਕਤ ਕਿਉਂ ਨਹੀਂ ਲੱਗੇ ਜਿਹੜੇ ਸਾਡੇ ਨਾਲ ਧੱਕਾ ਕਰ ਰਹੇ ਸੀ ਜਾਂ ਸਾਡੇ ਹਰਜਿੰਦਰ ਜੀ ਮੇਲਾ ਜੀ ਦੀ ਜਿਹੜਾ ਸੰਸਕਾਰ ਕਰਨ ਦੇ ਲਈ ਕਾਹਲੀ ਪਾ ਰਹੇ ਸੀ, ਤੂੰ ਉਹਨਾਂ ਨਾਲ ਰਲ ਕੇ ਪਰਿਵਾਰ ਵੱਲੋਂ ਤੂੰ ਫੈਸਲਾ ਦੇਗੀ। ਨਾ ਉਸ ਵਕਤ ਮੈਨੂੰ ਕੋਈ ਹੋਸ਼ ਸੀ, ਮੇਰੇ ਬੱਚੇ ਨਾਬਾਲਿਗ ਸੀ। ਅਸੀਂ ਜਿਸ ਪੀੜਾ ਚੋਂ ਗੁਜ਼ਰ ਰਹੇ ਸੀ, ਅਸੀਂ ਕਿਸੇ ਵੀ ਫੈਸਲੇ ਕਰਨ ਦੇ ਹੱਕ ਵਿੱਚ, ਅਸੀਂ ਬਿਲਕੁਲ ਵੀ ਕਿਸੇ ਫੈਸਲੇ ਦੇ ਕਰਨ ਦੇ ਵਿੱਚ ਹਾਲਾਤ ਵਿੱਚ ਨਹੀਂ ਸੀਗੇ। ਲੇਕਿਨ ਤੂੰ ਆਪਣੀ ਚਲਾਈ ਉੱਥੇ, ਤੇ ਅੱਜ ਤੈਨੂੰ ਕਿੱਦਾਂ ਇਹ ਦੁੱਖ ਲੱਗ ਰਿਹਾ ਆ? ਅੱਜ ਕਿਸ ਹੱਕ ਦੇ ਨਾਲ ਤੂੰ ਇਹ ਧਰਨੇ ਲਾ ਕੇ ਬੈਠੀ ਹੋਈ ਆ? ਸਿਰਫ ਦੋ ਲੱਪੜੇ ਵੱਜਣ ਦੇ ਨਾਲ ਤੈਨੂੰ ਅੱਜ ਇਹ ਸਾਰਾ ਕੁਝ ਸਭ ਤੇਰੇ ਖਿਲਾਫ ਲੱਗਣ ਲੱਗ ਗਿਆ, ਤੈਨੂੰ ਇਹ ਸਭ ਬੁਰੇ ਲੱਗਣ ਲੱਗ ਗਏ। ਤੈਨੂੰ ਇਹ ਲੱਗ ਰਿਹਾ ਹੈ ਕਿ ਬਸ ਮੈਂ ਵਰਦੀਆਂ ਲਹਾ ਰਿਹਾ ਤੇ ਉਹਨਾਂ ਨੂੰ ਇਦਾਂ ਹੀ ਬਰਬਾਦ ਕਰਾਂ। ਮੇਰੀ ਲੋਕਾਂ ਨੂੰ ਅਪੀਲ ਹੈ ਕਿ ਇਹ ਮੈਡਮ ਸਿਰਫ ਆਪਣੀ ਈਗੋ ਸੈਟੀਸਫਾਈ ਕਰਨ ਦੇ ਵਾਸਤੇ ਸਭ ਨੂੰ ਉੱਲੂ ਬਣਾ ਰਹੀ ਹੈ ਤੇ ਆਪਣੇ ਪਿੱਛੇ ਲਾ ਰਹੀ ਹੈ। ਲੋਕਾਂ ਨੂੰ ਅਪੀਲ ਹੈ ਕਿ ਇਹ ਸਿਰਫ ਸੱਚ ਸੁਣਨ, ਸੱਚ ਦਾ ਸਾਥ ਦੇਣ। ਜੇ ਕੁਝ ਅਫਸਰਾਂ ਨੇ ਕੋਈ ਕੰਮ ਕੀਤਾ ਹੈ ਤੇ ਉਹਨਾਂ ਨੂੰ ਸਰਾਹਨਾ ਕਰਨ ਦੀ ਬਜਾਏ ਉਹਨਾਂ ਨੂੰ ਇੱਕ ਗੈਂਗਸਟਰ ਬਣਾ ਦਿੱਤਾ ਇਹਨਾਂ ਨੇ ਝਟਪਟ। ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਮੈਡਮ। ਅਗਰ ਕੋਈ ਮਿਸਟਰ ਬਾਠ ਨੇ ਵੀ ਕੁਛ ਅੱਗੋਂ ਕੋਈ ਕੀਤਾ ਹੋਊਗਾ ਇਹੋ ਜਿਹਾ ਕੰਮ, ਤਾਂ ਹੀ ਦੋਨਾਂ ਧਿਰਾਂ ਦੀ ਲੜਾਈ ਹੋਈ ਆ। ਜੋ ਵੀ ਹੋਇਆ, ਚਲੋ ਮੰਦਭਾਗਾ ਹੋਇਆ, ਹੋਣਾ ਨਹੀਂ ਸੀ ਚਾਹੀਦਾ। ਲੇਕਿਨ ਮੈਂ ਤੁਹਾਨੂੰ ਇਹ ਯਾਦ ਦਿਲਾਉਣਾ ਚਾਹੁੰਦੀ, ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਉਸ ਵਕਤ ਜੋ ਕਰਕੇ ਗਏ ਸੀ ਨਾ, ਇਹ ਤੁਹਾਡੇ ਅੱਗੇ ਹੀ ਆ ਰਿਹਾ ਹੈ ਸਾਹਮਣੇ। ਤੁਹਾਨੂੰ ਇਹ ਸੋਚਣਾ ਸਮਝਣਾ ਚਾਹੀਦਾ ਹੈ। ਤੁਸੀਂ ਅਗਰ ਇਹ ਇਨਸਾਫ ਦੀ ਲੜਾਈ, ਇਹ ਹੱਕ ਦੀ ਲੜਾਈ ਹੈ, ਧਰਨੇ ਲੱਗੇ ਜਿਹੜੇ ਤੁਸੀਂ ਅੱਜ ਲਾ ਰਹੇ ਹੋ, ਸਿਰਫ ਦੋ ਥੱਪੜ ਵੱਜਣ ਦੇ ਨਾਲ ਜਿਹੜੇ ਧਰਨੇ ਲਾ ਕੇ ਬੈਠ ਗਈ ਤੇ ਪਟਿਆਲਾ ਪਿੱਛੇ ਲਾ ਲਿਆ ਹੈ, ਜੇ ਤੂੰ ਉਸ ਵਕਤ ਇਹ ਚੀਜ਼ ਕੀਤੀ ਹੁੰਦੀ ਤੇ ਕਿਸੇ ਪਰਿਵਾਰ ਨੂੰ ਉਦੋਂ ਇਨਸਾਫ ਮਿਲ ਜਾਂਦਾ, ਕਿਸੇ ਪਰਿਵਾਰ ਨੂੰ ਉਸ ਟਾਈਮ ਇਹ ਹੱਕ ਮਿਲ ਜਾਂਦਾ ਵੀ ਉਹ ਅੱਗੇ ਉਹਨੇ ਜ਼ਿੰਦਗੀ ਕਿੱਦਾਂ ਜੀਣੀ ਹੈ। ਅਨਾਥ ਹੋਏ ਬੱਚਿਆਂ ਨੂੰ ਉਹਨਾਂ ਨੂੰ ਇਨਸਾਫ ਮਿਲ ਜਾਂਦਾ। ਸਾਡੇ ਨਾਲ ਐਡਾ ਵੱਡਾ ਧੱਕਾ ਕਰਕੇ ਗਈ ਉਸ ਟਾਈਮ ਤੂੰ। ਉਸ ਚੀਜ਼ ਨੂੰ ਯਾਦ ਕਰ ਤੇ ਫੇਰ ਧਰਨੇ ਲਾ ਕਿ ਕਿਸ ਚੀਜ਼ ਦੇ ਲਈ ਲੜਨਾ ਚਾਹੀਦਾ ਹੈ, ਸੱਚ ਲਈ ਲੜਨਾ ਚਾਹੀਦਾ ਹੈ ਜਾਂ ਇਹ ਜਲੂਸ ਜਿਹੜਾ ਤੂੰ ਕੱਢ ਰਹੀ ਹੈ ਉਹਦੇ ਲਈ ਲੜਨਾ ਚਾਹੀਦਾ ਹੈ। ਤੁਹਾਨੂੰ ਯਾਦ ਹੋਵੇਗਾ ਮੈਡਮ, ਜੋ ਉਸ ਵਕਤ ਤੁਸੀਂ ਬਠਿੰਡੇ 'ਚ ਕੀਤੇ, ਸਾਡੇ ਲੱਗੇ ਧਰਨੇ ਚੁਕਵਾ ਦਿੱਤੇ ਤੁਸੀਂ ਅਫਸਰਸ਼ਾਹੀ ਦੇ ਰੋਹਬ ਮਾਰ ਕੇ, ਤੇ ਤੁਸੀਂ ਪੁਲਿਸ ਤੇ ਪ੍ਰਸ਼ਾਸਨ ਦੇ ਨਾਲ ਰਲ ਕੇ ਮੇਰੇ ਜੋ ਬਠਿੰਡਾ ਵਾਸੀ ਸਭ ਧਰਨੇ ਤੇ ਮੇਰਾ ਸਾਥ ਦੇਣ ਲਈ ਬੈਠੇ ਸੀ, ਤੁਸੀਂ ਉਹ ਸਭ ਚੁਕਵਾ ਦਿੱਤੇ। ਤੁਸੀਂ ਕਿਸੇ ਨੂੰ ਵੀ ਉੱਥੇ ਬੈਠਣ ਦਾ ਹੱਕ ਨਹੀਂ ਦਿੱਤਾ। ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹ ਫੈਸਲਾ ਕਰ ਦਿੱਤਾ। ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰਦੀ ਰਹੀ ਕਿ ਮੈਂ ਇੱਕ ਵਾਰ ਹੈਰੀ ਦਾ, ਇੱਕ ਵਾਰ ਮੇਲੇ ਦਾ ਮੂੰਹ ਦੇਖਣਾ ਹੈ ਕਿ ਮੈਨੂੰ ਕਿਸੇ ਨੇ ਦਿਖਾਇਆ ਨਹੀਂ। ਤੁਸੀਂ ਮੈਨੂੰ ਨਾਲ ਲੈ ਗਏ ਫੜ ਕੇ। ਮੇਲੇ ਦਾ ਮੂੰਹ ਤੇ ਤੁਸੀਂ ਕੀ ਦਿਖਾਉਣਾ, ਤੁਸੀਂ ਮੈਨੂੰ ਦਫ਼ਤਰਾਂ 'ਚ ਲੈ ਗਏ, ਪੁਲਿਸ ਦੇ ਦਫ਼ਤਰਾਂ 'ਚ, ਅਫਸਰਾਂ ਦੇ ਦਫ਼ਤਰਾਂ 'ਚ ਲੈ ਕੇ ਗਏ, ਜਿੱਥੇ ਮੇਰੇ ਨਾਲ ਮੇਰਾ ਪਰਿਵਾਰ ਮੇਰੇ ਮਗਰ ਮਗਰ ਭੱਜ ਰਿਹਾ ਸੀ। ਤੁਸੀਂ ਦਰਵਾਜ਼ੇ ਬੰਦ ਕਰਾ ਕੇ ਤੁਸੀਂ ਇਹ ਕਿਹਾ ਵੀ ਕਿਸੇ ਨੂੰ ਅੰਦਰ ਨਹੀਂ ਵੜਨ ਦੇਣਾ, ਇਹ ਸਿਰਫ ਅਸੀਂ ਗੱਲ ਕਰਾਂਗੇ, ਸਿਰਫ ਮੈਂ ਗੱਲ ਕਰਾਂਗੀ, ਮੈਂ ਗੱਲ ਕਰਾਂਗੀ। ਤੁਸੀਂ ਅਫਸਰਾਂ ਨੇ ਆਪਣੇ ਲਿੰਕ ਬਣਾਏ, ਤੁਸੀਂ ਉਹਨਾਂ ਨੂੰ ਆਪਣੇ ਨੰਬਰ ਫੀਡ ਕਰਾ ਰਹੇ, ਤੁਸੀਂ ਆਪਣੇ ਪਤੀ ਦੀ ਉਸ ਵਕਤ ਦੀ ਪੋਜੀਸ਼ਨ ਦੱਸ ਕੇ ਉਹਨਾਂ ਦੇ ਉੱਤੇ ਰੋਹਬ ਮਾਰ ਰਹੇ ਸੀ। ਮੈਨੂੰ ਉਸ ਵਕਤ ਕੋਈ ਹੋਸ਼ ਨਹੀਂ ਸੀ, ਨਾ ਕੋਈ ਸੁੱਧ ਸੀ, ਕਿਉਂਕਿ ਜੋ ਸਾਡੇ ਨਾਲ ਵਾਪਰਿਆ ਸੀ ਉਸ ਤੋਂ ਬਾਅਦ ਇਹ ਹੋਣਾ ਲਾਜ਼ਮੀ ਸੀ। ਲੇਕਿਨ ਤੁਸੀਂ ਕਿਸੇ ਵੀ ਕਿਸਮ ਦਾ ਕੋਈ ਵੀ ਸਾਡੇ ਹੱਕ ਦੇ ਵਿੱਚ ਕੋਈ ਵੀ ਫੈਸਲਾ ਨਹੀਂ ਹੋਣ ਦਿੱਤਾ। ਉਲਟਾ ਸਾਰੇ ਇੱਥੋਂ ਧਰਨੇ ਚੁਕਵਾ ਦਿੱਤੇ ਲੱਗੇ ਹੋਏ, ਜੋ ਕਿ ਲੋਕੀ ਇਨਸਾਫ ਦੀ ਮੰਗ ਕਰਨ ਲਈ ਬੈਠੇ ਸੀ। ਇੰਨਾ ਸਭ ਕਰਨ ਦੇ ਬਾਅਦ ਵੀ ਤੁਹਾਡਾ ਮਨ ਨਹੀਂ ਭਰਿਆ। ਮੈਂ ਤੁਹਾਨੂੰ ਯਾਦ ਦਿਵਾਉਣਾ ਚਾਹੁੰਦੀ ਹਾਂ ਮੈਡਮ ਰਿਤੂ ਬਾਠ, ਜਦੋਂ ਮੇਰੇ ਪਤੀ ਦਾ ਸੰਸਕਾਰ ਤੁਸੀਂ ਕਰਵਾ ਦਿੱਤਾ, ਮੇਰੇ ਨਾਬਾਲਗ ਬੱਚੇ ਤੋਂ ਇੰਨੇ ਪੁਲਿਸ ਦੇ ਵਿੱਚ ਘਿਰੇ ਹੋਏ ਤੋਂ ਤੁਸੀਂ ਇਹ ਕਹਾਤਾ ਕਿ ਪਰਿਵਾਰ ਦਾ ਫੈਸਲਾ ਹੈ, ਸੰਸਕਾਰ ਕਰੋ ਤੇ ਧਰਨਾ ਚੱਕੋ, ਤੇ ਤੁਸੀਂ ਲੋਕਾਂ ਨੂੰ ਮਤਲਬ ਇਹ ਕਿਹਾ ਕਿ ਤੁਸੀਂ ਕੌਣ ਹੁੰਦੇ ਹੋ ਇੱਥੇ ਬੈਠਣ ਵਾਲੇ, ਤੁਸੀਂ ਸਾਰੇ ਰਫਾ ਦਫਾ ਕਰਾ ਦਿੱਤੇ, ਸਾਰੇ ਭਜਾ ਦਿੱਤੇ ਉੱਥੋਂ। ਤੁਸੀਂ ਉਹਨਾਂ ਦਾ ਸੰਸਕਾਰ ਕਰਵਾ ਦਿੱਤਾ ਮੇਰੇ ਬੱਚੇ ਨੂੰ ਕਹਾ ਕੇ। ਤੁਸੀਂ ਮੈਨੂੰ ਮੇਰੇ ਬੱਚਿਆਂ ਦੇ ਨਾਲ ਹੀ ਨਹੀਂ ਮਿਲਣ ਦਿੱਤਾ। ਤੁਸੀਂ ਇੰਨਾ ਕੁ ਮੈਨੂੰ ਹੋਲਡ ਕਰਕੇ ਰੱਖਿਆ ਹੋਇਆ ਸੀ ਬੇਸੁੱਧ ਹੋਈ ਨੂੰ। ਸੰਸਕਾਰ ਕਰਾਉਣ ਤੋਂ ਜਿਵੇਂ ਹੀ ਸੰਸਕਾਰ ਹੋਇਆ, ਤੁਸੀਂ ਮੈਡਮ ਫਟ ਦੇਣੀ ਗਾਇਬ ਹੋ ਗਏ। ਤੁਸੀਂ ਸਾਡਾ ਹਾਲ ਨਹੀਂ ਪੁੱਛਿਆ। ਤੁਸੀਂ ਸੰਸਕਾਰ ਤੱਕ ਰੁਕ ਕੇ ਤੁਸੀਂ ਚਲੇ ਗਏ, ਤੁਸੀਂ ਭੋਗ ਤੇ ਨਹੀਂ ਮੁੜੇ। ਅਸੀਂ ਤੁਹਾਨੂੰ ਦਿਨ ਰਾਤ ਇੱਕ ਕਰਕੇ ਫੋਨ ਕਰਦੇ ਰਹੇ ਵੀ ਸ਼ਾਇਦ ਪਤਾ ਨਹੀਂ ਕੀ ਕਰਾ ਕੇ ਗਏ ਆ ਮੈਡਮ, ਸਾਨੂੰ ਕੁਝ ਦੱਸਣ ਤੇ ਸਹੀ, ਹੁਣ ਅੱਗੇ ਸਾਡਾ ਕੀ ਫੈਸਲਾ ਹੋਣਾ ਹੈ। ਤੁਸੀਂ ਅੱਜ ਇੰਨੇ ਸਾਲ ਹੋ, ਆ 1.5 ਸਾਲ ਹੋ ਚੱਲਿਆ ਹੈ, ਤੁਸੀਂ ਸਾਡੀ ਸੁੱਧ ਬੁੱਧ ਨਹੀਂ ਪੁੱਛੀ, ਸਾਡੇ ਨੰਬਰ ਬਲੌਕ ਪਾ ਦਿੱਤੇ, ਤੁਸੀਂ ਇੱਕ ਵੀ ਕਾਲ ਚੱਕਣ ਦੀ ਜ਼ਹਿਮਤ ਨਹੀਂ ਉਠਾਈ। ਤੁਸੀਂ ਨਾ ਕਦੀ ਕਾਲ ਕੀਤਾ, ਨਾ ਸਾਡੇ ਫੋਨ ਚੱਕੇ, ਤੁਸੀਂ ਸਾਨੂੰ ਬਲੌਕ ਲਿਸਟ 'ਚ ਪਾ ਦਿੱਤਾ।
ਤੇ ਮੈਂ ਦੇਖ ਰਹੀ ਹਾਂ ਕਿ ਜਿੱਦਾਂ ਮਸਲਾ ਭਖਦਾ ਜਾ ਰਿਹਾ ਹੈ ਤੇ ਬਠਿੰਡੇ ਤੋਂ ਕੁਝ ਮੇਰੇ ਜਦੋਂ ਭਰਾਵਾਂ ਨੇ ਇਸ ਖਿਲਾਫ ਆਵਾਜ਼ ਚੱਕੀ ਤੇ ਅੱਜ ਤੁਸੀਂ ਸਾਨੂੰ ਕਾਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਅੱਜ ਤੁਹਾਡਾ ਫੋਨ ਮੇਰੇ ਭਰਾ, ਮੇਰੇ ਬੱਚੇ ਨੂੰ ਵੀ ਆਇਆ, ਮੈਨੂੰ ਵੀ ਫੋਨ ਆਇਆ, ਲੇਕਿਨ ਮੈਂ ਚੁੱਕ ਨਹੀਂ ਸਕੀ ਕਿ ਮੇਰੇ ਕੋਲ ਕੋਈ ਸ਼ਬਦ ਨਹੀਂ ਸੀ ਤੁਹਾਨੂੰ ਕਹਿਣ ਵਾਸਤੇ, ਕਿਉਂਕਿ ਨਾ ਤੇ ਮੈਂ ਇੰਨਾ ਦਿਮਾਗ ਰੱਖਦੀ ਹਾਂ ਤੇ ਨਾ ਹੀ ਤੁਹਾਡੇ ਜਿੰਨੀ ਸਾਡੇ ਬੋਲਣ ਦੀ ਸ਼ਕਤੀ ਹੈ ਕਿ ਅਸੀਂ ਕਿਵੇਂ ਗੱਲ ਕਰ ਸਕਦੇ ਹਾਂ। ਮੈਡਮ ਰਿਤੂ ਬਾਠ ਨੂੰ ਯਾਦ ਦਿਲਾਉਣਾ ਚਾਹੁੰਦੀ ਹਾਂ ਕਿ ਤੁਸੀਂ ਜੋ ਸਾਡੇ ਨਾਲ ਕਰ ਗਏ, ਚਲੋ ਸਾਡਾ ਪਰਮਾਤਮਾ ਸਾਡੇ ਨਾਲ ਹੈ, ਸਾਡਾ ਵਾਹਿਗੁਰੂ ਸਾਡੇ ਨਾਲ ਹੈ, ਉਹ ਸਾਡੇ ਹੱਕ ਲਈ ਉਹ ਆਪੇ ਹੀ ਕੁਛ ਨਾ ਕੁਛ ਕਰੂਗਾ। ਤੇ ਬਾਕੀ ਮੇਰੀ ਦੂਸਰੀ ਰਾਏ ਤੁਹਾਨੂੰ ਇਹ ਹੈ ਮੈਡਮ ਕਿ ਤੁਸੀਂ ਜੋ ਵੀ ਆਪਣੇ ਆਪ ਸੰਘਰਸ਼ ਲਈ ਜੋ ਵੀ ਕੁਛ ਕਰ ਰਹੇ ਹੋ, ਉਹ ਤੁਸੀਂ ਬੇਸ਼ੱਕ ਕਰੋ, ਲੇਕਿਨ ਥੋੜਾ ਉਹਨੂੰ ਮਰਿਆਦਾ ਦੇ ਵਿੱਚ ਰਹਿ ਕੇ ਕਰੋ ਤੇ ਜ਼ਿਆਦਾ ਬਿਹਤਰ ਹੋਏਗਾ। ਇੱਕ ਔਰਤ ਹੋਣ ਦੇ ਨਾਤੇ, ਇੱਕ ਤੁਸੀਂ ਤੇ ਮੂੰਹ ਬੋਲੀ ਭੈਣ ਬਣੇ ਸੀਗੇ ਨਾ, ਉਸ ਨਾਤੇ ਵੀ ਮੈਂ ਤੁਹਾਨੂੰ ਰਾਏ ਦੇਣਾ ਚਾਹੁੰਦੀ ਹਾਂ ਕਿ ਜਿਹੜੀਆਂ ਤੁਸੀਂ ਇਹ ਗੰਦੀਆਂ ਗਾਲਾਂ ਬਕ ਰਹੇ ਹੋ ਭੈਣਾਂ ਦੇ ਵਾਸਤੇ, ਉਹਨੂੰ ਥੋੜਾ ਜਿਹਾ ਕੰਟਰੋਲ ਕਰ ਲਓ ਤੇ ਬਾਕੀ ਜਿਵੇਂ ਤੁਹਾਡੀ ਇੱਛਾ ਤੁਸੀਂ ਕਰੀ ਜਾਓ।
ਨਮਸਕਾਰ ਜੀ, ਸਤਿ ਸ੍ਰੀ ਅਕਾਲ। ਅੱਜ ਸਾਨੂੰ ਫੇਰ ਇਕੱਠੇ ਹੋਏ ਹੈਗੇ ਆ ਆਪਦੀ ਅਸਾਂ ਪੱਖ ਰੱਖਣ ਵਾਸਤੇ। ਤੁਹਾਨੂੰ ਪਤਾ ਹੋਊਗਾ ਜਿਹੜਾ ਕਰਨਲ ਕੁੱਟਮਾਰ ਵਾਲਾ ਕੇਸ ਹੈਗਾ, ਉਹਦੇ ਵਿੱਚ ਜਿਹੜੀ ਉਹਨਾਂ ਦੀ ਮੈਡਮ ਹੈ ਮਿਸਿਸ ਬਾਠ, ਉਹਨਾਂ ਵੱਲੋਂ ਜਿਹੜੇ ਗਲਤ ਬਿਆਨਬਾਜ਼ੀ ਕੀਤੀ ਗਈ ਹੈਗੀ ਹੈ, ਉਸ ਬਿਆਨਬਾਜ਼ੀ ਦੇ ਵਿੱਚ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਹੈ, ਸਾਡੇ ਜਿਹੜੇ ਸਾਡਾ ਦੋਸਤ, ਸਾਡਾ ਮਿੱਤਰ, ਸਾਡਾ ਸਾਥੀ ਇੱਥੋਂ ਚਲਾ ਗਿਆ ਸੀ ਹਰਜਿੰਦਰ ਸਿੰਘ ਜੌਹਲ, ਜਿਹਦੇ ਉੱਤੇ ਗੈਂਗਸਟਰਾਂ ਨੇ ਗੋਲੀਆਂ ਚਲਾਤੀਆਂ ਸੀ ਤੇ ਉਹਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਇਸ ਮੈਡਮ ਨੇ ਜਿਹੜਾ ਹੈਗਾ ਇੱਥੇ ਆ ਕੇ ਧਰਨਾ ਚੁਕਾਇਆ ਸੀਗਾ ਤੇ ਪ੍ਰਸ਼ਾਸਨ ਦੇ ਨਾਲ ਰਲ ਕੇ, ਪੁਲਿਸ ਦੇ ਨਾਲ ਰਲ ਕੇ ਇੱਥੇ ਸਾਰੇ ਲੋਕਾਂ ਨੂੰ ਜਿਹੜੇ ਧਰਨੇ ਦੇ ਵਿੱਚ ਸ਼ਾਮਲ ਹੋਏ ਸੀ, ਉਹਨਾਂ ਨੂੰ ਤਿੱਤਰ ਬਿੱਤਰ ਕਰਤਾ ਸੀ ਬੜੀ ਸਾਜ਼ਿਸ਼ ਦੇ ਤਹਿਤ। ਤੇ ਅੱਜ ਉਲਟਾ ਇਹ ਮੇਲੇ ਦੇ ਪਰਿਵਾਰ ਦੇ ਉੱਤੇ ਇਲਜ਼ਾਮ ਲਗਾ ਕੇ, ਜੇ ਪਹਿਲਾਂ ਇਹਨਾਂ ਨੇ ਉਹਨਾਂ ਦੀ ਡੈੱਡ ਬੋਡੀ ਦਾ ਸੌਦਾ ਕੀਤਾ ਤੇ ਅੱਜ ਉਸ ਨੂੰ ਵਿਚਾਰੇ ਨੂੰ ਉੱਤੇ ਵੀ ਨਹੀਂ ਇਹ ਮਤਲਬ ਚੈਨ ਦਾ ਸਾਹ ਲੈਣ ਦੇ ਰਹੇ। ਅੱਜ ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਜੀ ਜੀਵਨ ਗੋਇਲ ਜੀ ਹੈ ਤੇ ਹਰਮਲਾਪ ਗਰੇਵਾਲ ਜੀ ਸਮਾਜ ਸੇਵੀ ਤੇ ਮਾਲ ਰੋਡ ਐਸੋਸੀਏਸ਼ਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹੈਗੇ ਆ ਮਨੀਤ ਗੁਪਤਾ ਜੀ, ਕਿਉਂਕਿ ਮਾਲ ਰੋਡ ਉੱਤੇ ਹੀ ਜਿਹੜੀ ਇਹ ਵਾਰਦਾਤ ਹੋਈ ਸੀ 28/10/2023 ਨੂੰ, ਟਾਈਮ ਸੀਗਾ 5:10 ਮਿੰਟ ਦਾ ਸ਼ਾਮ ਦਾ, ਦੁਸਹਿਰਾ ਦੀਵਾਲੀ ਦਾ ਸੀਜ਼ਨ ਸੀਗਾ ਤੇ ਜਮਾ ਹਨੂਮਾਨ ਚੌਂਕ ਦੇ ਕੋਲ ਉਹ ਆਪਦੀ ਦੁਕਾਨ ਦੇ ਬਾਹਰ ਬੈਠੇ ਸੀ ਤਾਂ ਗੈਂਗਸਟਰ ਉਹਨਾਂ ਦੇ ਗੋਲੀਆਂ ਮਾਰ ਗਏ ਸੀਗੇ ਤੇ ਉੱਥੇ ਉਹਨਾਂ ਦੀ ਮਰਡਰ ਕਰ ਗਏ ਸੀਗੇ। ਉਸ ਤੋਂ ਬਾਅਦ ਮੈਡਮ ਦਾ ਇੱਕ ਬਿਆਨ ਆਂਦਾ ਹੈ। ਹੁਣ ਮੈਡਮ ਬਾਠ ਜਿਹੜੇ ਹੈਗੇ ਆ, ਉਹ ਬਿਆਨ ਦੇ ਰਹੇ ਹੈਗੇ ਆ ਕਿ ਜਿਹੜੀ FIR ਹੈ, ਮੇਲੇ ਦੀ FIR ਨਹੀਂ ਹੋ ਰਹੀ ਸੀ ਮੇਲੇ ਦੇ ਮਰਡਰ ਦੇ ਵਿੱਚ, ਹਰਜਿੰਦਰ ਸਿੰਘ ਜੌਹਲ ਦੇ ਮਰਡਰ ਦੇ ਵਿੱਚ, ਤੇ ਇਹ ਉੱਥੇ ਆਏ ਤੇ ਇਹਨਾਂ ਨੇ ਭੱਜ ਕੇ ਉੱਥੇ ਜਿਹੜੀ ਹੈਗੀ ਹੈ ਉੱਥੇ FIR ਕਰਾਈ। ਇਹ ਤਾਂ ਮੈਡਮ ਤੁਸੀਂ ਤਾਂ ਅਗਲੇ ਦਿਨ ਆਏ ਸੀਗੇ ਦੁਪਹਿਰੇ। ਮੇਲੇ ਦਾ ਜਿਹੜਾ 28 ਅਕਤੂਬਰ 2023 ਨੂੰ ਸ਼ਾਮ ਨੂੰ 5:10 ਮਿੰਟ ਤੇ ਮਰਡਰ ਹੋਇਆ ਹੈਗਾ, ਤਾਂ ਪੁਲਿਸ ਨੇ ਤਾਂ ਨਾਲ ਦੀ ਨਾਲ ਹੀ FIR ਦਰਜ ਕਰਤੀ ਸੀ। ਆਹ ਸਾਡੇ ਕੋਲ FIR ਦੀ ਕਾਪੀ ਹੈ, 184 ਨੰਬਰ FIR, ਤੇ ਇਹਦੀ ਡੇਟ ਵੀ ਦੇਖ ਲਓ ਤੁਸੀਂ, 28/10/2023, ਸੇਮ ਡੇ ਦੇ ਵਿੱਚ 2-3 ਘੰਟਿਆਂ ਦੇ ਵਿੱਚ ਤਾਂ FIR ਦੀ ਕਾਪੀ ਪੁਲਿਸ ਨੇ ਸਾਨੂੰ ਹੀ ਪਕੜਾਤੀ ਸੀ, ਨਾਲੋਂ ਨਾਲ ਹੀ ਹੋ ਗਈ ਸੀ। ਪੰਜਾਬ ਦੇ ਵਿੱਚ ਕੋਈ ਸਿੰਗਲ ਕੇਸ ਦੱਸ ਦਿਓ ਵੀ ਬੰਦੇ ਦਾ ਮਰਡਰ ਹੋਇਆ ਹੋਵੇ ਗੋਲੀਆਂ ਚਲਾ ਕੇ ਤੇ ਪੁਲਿਸ ਨੇ FIR ਦਰਜ ਨਾ ਕੀਤੀ ਹੋਵੇ। ਤੁਸੀਂ ਲੋਕਾਂ ਨੂੰ ਹਲੇ ਵੀ ਸਾਰੀ ਮੀਡੀਆ ਦੇ ਵਿੱਚ ਐਡੀ ਦਲੇਰੀ ਦੇ ਨਾਲ ਝੂਠ ਬੋਲੀ ਜਾਂਦੇ ਹੋ। ਤੁਸੀਂ ਕਹਿੰਦੇ ਹੋ ਵੀ ਤੁਸੀਂ ਇੱਥੇ ਆ ਕੇ ਜਿਹੜੀ ਹੈਗੀ FIR ਦਰਜ ਕਰਾਈ ਹੈ। ਫਿੱਟੇ ਲਾਹਨਤ ਆ ਤੁਹਾਡੇ। ਤੁਸੀਂ ਤਾਂ ਅਗਲੇ ਦਿਨ ਆਏ ਸੀਗੇ 29 ਤਰੀਕ ਨੂੰ। ਤੁਸੀਂ ਦਿਖਾਓ ਇੱਕ ਪ੍ਰੂਫ ਆਪਦਾ ਵੀ ਤੁਸੀਂ 28 ਤਰੀਕ ਨੂੰ ਆਏ ਸੀ ਮਰਡਰ ਵਾਲੇ ਦਿਨ। 29 ਤਰੀਕ ਨੂੰ ਵੀ ਤੁਹਾਡਾ ਕੀ ਮਕਸਦ ਸੀਗਾ ਸਿਰਫ ਇੱਥੋਂ ਡੈੱਡ ਬੋਡੀ ਚੁਕਵਾਉਣ ਦਾ? ਤੁਸੀਂ ਇੱਕ ਬਿਆਨ ਹੋਰ ਦੇ ਰਹੇ ਹੋ ਮੈਡਮ, ਤੁਸੀਂ ਕਹਿ ਰਹੇ ਹੋ ਵੀ ਮੇਲੇ ਦੀ ਡੈੱਡ ਬੋਡੀ, ਮੇਲੇ ਦੀ ਡੈੱਡ ਬੋਡੀ ਤੁਸੀਂ ਕਹਿ ਰਹੇ ਹੋ ਵੀ ਧੁੱਪੇ ਪਈ ਸੀਗੀ, ਤਾਂ ਕਰਕੇ ਮੈਂ ਉਹਦਾ ਸੰਸਕਾਰ ਕਰਵਾਇਆ, ਜਦੋਂ ਕਿ ਤੁਹਾਨੂੰ ਪਤਾ ਨਹੀਂ ਵੀ ਉਹ ਡੈੱਡ ਬੋਡੀ ਜਿਹੜੀ ਸੀਗੀ ਉਹ ਡੀਪ ਫਰੀਜ਼ਰ ਦੇ ਵਿੱਚ ਪਈ ਸੀ, ਉਹਦੇ ਵਿੱਚ ਤਾਂ 2 ਸਾਲ ਤੱਕ ਵੀ ਰੱਖੀ ਜਾ ਸਕਦੀ ਹੈ। ਨਾਲੇ ਜੇ ਤੁਹਾਨੂੰ ਜ਼ਿਆਦਾ ਚਿੰਤਾ ਸੀ ਧੁੱਪ ਦੀ ਵੀ ਖਰਾਬ ਨਾ ਹੋ ਜੇ, ਹੋਰ ਨਾ ਹੋ ਜੇ, ਤਾਂ ਟੈਂਟ ਲਵਾ ਦਿੰਦੇ, ਅਸੀਂ ਆਪਦਾ ਸੰਘਰਸ਼ ਕਿਸੇ ਹੋਰ ਪਾਸੇ ਸ਼ਿਫਟ ਕਰ ਲੈਂਦੇ। ਫਿਰ ਤੁਸੀਂ ਇਲਜ਼ਾਮ ਲਗਾ ਰਹੇ ਹੈਗੇ ਹੋ, ਦੱਸ ਰਹੇ ਹੋ ਵੀ ਮੈਂ 6 ਮਹੀਨੇ ਭਕਾਈ ਕਰਕੇ ਲਗਾਤਾਰ ਮੇਲੇ ਹੋਰਾਂ ਨੂੰ 20 ਲੱਖ ਰੁਪਇਆ ਦਵਾਇਆ। ਫਿਰ ਤੁਸੀਂ ਦੁਬਾਰਾ ਆ ਕੇ ਕਹਿੰਦੇ 20 ਲੱਖ ਨਹੀਂ, ਅਗਲੇ ਦਿਨ ਤੁਸੀਂ ਮੀਡੀਆ ਦੇ ਵਿੱਚ ਫੇਰ ਇੱਕ ਗੁੰਮਰਾਹ ਕਰਨ ਵਾਲੀ ਸਟੇਟਮੈਂਟ ਦੇਈ ਜਾਂਦੇ ਬੜੀ ਦਲੇਰੀ ਦੇ ਨਾਲ ਵੀ ਤੁਸੀਂ ਮੇਲੇ ਦੇ ਪਰਿਵਾਰ ਨੂੰ 6 ਮਹੀਨੇ ਭੱਜ ਨੱਠ ਕੇ 20 ਲੱਖ ਰੁਪਏ ਦਵਾਇਆ। ਅਗਲੇ ਦਿਨ ਤੁਸੀਂ ਫੇਰ ਸਟੇਟਮੈਂਟ ਦੇ ਰਹੇ ਹੋ ਮੀਡੀਆ ਦੇ ਵਿੱਚ ਆਪਦੀ ਸਟੇਟਮੈਂਟ ਪਿਛਲੀ ਵਾਲੀ ਤੋਂ ਮੁੱਕਰ ਕੇ ਵੀ 20 ਲੱਖ ਨਹੀਂ, ਮੈਂ 10 ਲੱਖ ਦਵਾਇਆ, 6 ਮਹੀਨੇ ਭੱਜੀ ਮੈਂ। ਤੁਸੀਂ ਕੀ ਦਵਾਇਆ? ਤੁਹਾਡੀ ਤਾਂ ਕੋਈ ਮੰਗ ਹੀ ਨਹੀਂ ਸੀ। ਮੰਗ ਤਾਂ ਸਾਡੇ ਵਪਾਰ ਮੰਡਲ ਦੀ, ਸਾਡੀ ਸੰਸਥਾਵਾਂ ਦੀ, ਸਾਡੇ ਸ਼ਹਿਰ ਦੀ ਸੀ। ਅਸੀਂ ਮੰਗ ਕੀਤੀ ਸੀਗੀ ਵੀ ਮੇਲੇ ਦੇ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈਗਾ, ਜਿਹੜਾ ਉਹਦਾ ਲੋਨ ਹੈਗਾ, ਲੋਨ ਕਲੀਅਰ ਕਰੇ ਸਰਕਾਰ। ਤੁਸੀਂ ਨਾ ਲੋਨ ਕਲੀਅਰ ਕਰਵਾਇਆ, ਤੁਸੀਂ ਉਹਦੇ ਵਾਸਤੇ ਕੀ ਐਫਰਟਸ ਕੀਤੇ? ਉਹਦੇ ਵਾਸਤੇ ਦਿਨ ਰਾਤ ਇੱਕ ਤਾਂ ਸਾਡੇ ਇੱਥੇ ਦੇ ਦੁਕਾਨਦਾਰਾਂ ਨੇ ਕੀਤਾ, ਮਾਲ ਰੋਡ ਐਸੋਸੀਏਸ਼ਨ ਨੇ ਕੀਤਾ, ਸਾਡੇ ਵਪਾਰ ਮੰਡਲ ਨੇ ਕੀਤਾ। DC ਸਾਹਿਬ ਕੋਲ ਅਸੀਂ ਲਗਾਤਾਰ ਜਾਂਦੇ ਰਹੇ। DC ਸਾਹਿਬ ਨੇ ਸਾਨੂੰ ਮੌਕੇ ਦੇ ਉੱਤੇ ਇੱਕ ਕਮਿਟਮੈਂਟ ਕੀਤੀ ਸੀਗੀ, ਸ਼ੌਕਤ ਅਹਿਮਦ ਪਰੇ ਜੀ ਨੇ। ਅਸੀਂ ਉਸ ਗੱਲ ਵਾਸਤੇ ਅੱਜ ਵੀ ਉਹਨਾਂ ਦੀ ਪ੍ਰੇਜ਼ ਕਰਦੇ ਵੀ ਉਹ ਆਪਦੀ ਜ਼ੁਬਾਨ ਤੇ ਖਰੇ ਉਤਰੇ। DC ਸਾਹਿਬ ਨੇ ਸਾਨੂੰ ਉੱਥੇ ਕਿਹਾ ਕਿ ਦੇਖੋ, ਇੱਕ ਮੇਰੇ ਹੱਥ ਦੇ ਵਿੱਚ ਪਾਵਰ ਹੈ ਵੀ ਮੈਂ 5-5 ਲੱਖ ਰੁਪਏ ਦੇ ਦੋ ਚੈੱਕ, 10 ਲੱਖ ਰੁਪਇਆ ਮੈਂ ਮੁਆਵਜ਼ਾ ਦਵਾ ਸਕਦਾ ਬੱਚੇ ਨੂੰ। ਸਰਕਾਰ ਦੀ ਕੋਈ ਪਾਲਿਸੀ ਨਹੀਂ ਹੈਗੀ ਹੈ ਵੀ ਜੇ ਕੋਈ ਗੈਂਗਸਟਰ ਕਿਸੇ ਦਾ ਮਰਡਰ ਕਰ ਜਾਣ ਤਾਂ ਉਸ ਨੂੰ ਸਰਕਾਰ ਕੋਈ ਪੈਸੇ ਦੇ ਸਕੇ। ਕਹਿੰਦੇ ਮੈਂ ਆਪਦੇ ਵੱਲੋਂ ਜਿਹੜਾ ਹੈਗਾ ਇਹ 5-5 ਲੱਖ ਦੇ ਮੈਂ ਚੈੱਕ ਦਵਾ ਦੂੰਗਾ। ਉਹਨਾਂ ਨੇ, DC ਸਾਹਿਬ ਨੇ 30 ਦਸੰਬਰ 2023, ਯਾਨੀ ਕਿ ਸਹੀ 2 ਮਹੀਨਿਆਂ ਬਾਅਦ ਮੈਨੂੰ ਇੱਕ ਮੈਸੇਜ ਕੀਤਾ ਮੋਬਾਈਲ ਦੇ ਉੱਤੇ, ਕਿਉਂਕਿ ਅਸੀਂ ਮੰਗਾਂ ਦੇ ਵਿੱਚ ਮੈਂ, ਪ੍ਰਧਾਨ ਜੀ, ਅਸੀਂ ਸਾਰੇ ਮੂਹਰੇ ਸੀਗੇ ਸ਼ਹਿਰ ਦੇ ਲੋਕ। ਸਾਨੂੰ ਇੱਕ ਮੈਸੇਜ ਕੀਤਾ ਕਿ ਮੈਂ ਜਿਹੜੀ ਕਮਿਟਮੈਂਟ ਕੀਤੀ ਸੀਗੀ, ਮੈਂ ਆਪਦੀ ਕਮਿਟਮੈਂਟ ਦੇ ਅਨੁਸਾਰ ਵੀ ਜਿਹੜਾ 10 ਲੱਖ ਰੁਪਈਆ ਸੀਗਾ ਉਹ ਆ ਗਿਆ ਹੈਗਾ ਤੇ 5-7 ਦਿਨਾਂ ਦੇ ਵਿੱਚ ਮੈਂ ਫੈਮਿਲੀ ਨੂੰ ਦੇ ਦੂੰਗਾ। ਮੈਡਮ, ਮਰੇ ਹੋਏ ਬੰਦੇ ਦੇ ਉੱਤੇ ਇੰਨੇ ਝੂਠ ਮਾਰੀ ਜਾਂਦੇ ਹੋ। ਮੇਲਾ ਜੀ ਦੇ ਡੈਥ ਸਮੇਂ ਜਦੋਂ ਧਰਨਾ ਲੱਗਿਆ ਹੋਇਆ ਸੀ ਨਾ, ਤੁਹਾਡੇ ਉਸ ਟਾਈਮ ਦੀ ਵੀ ਵੀਡੀਓਜ਼ ਬਹੁਤ ਹੈਗੀਆਂ, ਜਦੋਂ ਮੀਡੀਆ ਕਵਰੇਜ ਕਰ ਰਹੀ ਸੀਗੀ, ਤੁਸੀਂ ਮੀਡੀਆ ਨੂੰ ਬਾਰ-ਬਾਰ ਰੋਕ ਰਹੇ ਹੋ ਵੀ ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ, ਤੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਮੈਂ ਇਕੱਲੀ ਪੂਰੇ ਬਠਿੰਡੇ ਨੂੰ ਕਿਵੇਂ ਗੁੰਮਰਾਹ ਕਰ ਗਈ। ਤੁਸੀਂ ਨਾ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਨੂੰ ਅੰਦਰ ਵੜਨ ਦਿੱਤਾ, ਸਾਨੂੰ ਲੱਗਿਆ ਵੀ ਫੈਮਿਲੀ ਮੈਂਬਰ, ਅਸੀਂ ਜਾ ਨਹੀਂ ਸਕਦੇ।
ਪ੍ਰੈਸ ਵਾਲਿਆਂ ਨੂੰ ਲੱਗਿਆ ਵੀ ਜਦੋਂ ਉਹ ਮੇਲੇ ਦੀ ਭੈਣ ਸਾਨੂੰ ਰੋਕੀ ਜਾਂਦੀ, ਅਸੀਂ ਵੀਡੀਓ ਕਿਉਂ ਬਣਾਈਏ, ਤਾਂ ਪ੍ਰੈਸ ਵਾਲਿਆਂ ਨੇ ਵੀ ਨਹੀਂ ਬਣਾਈ। ਉਹ ਵੀਡੀਓਜ਼ ਵੀ ਹੈਗੀ ਹੈ। ਤੁਸੀਂ ਨਾ ਤਾਂ ਮੀਡੀਆ ਨੂੰ ਕਵਰੇਜ ਕਰਨ ਦਿੱਤੀ, ਨਾ ਤੁਸੀਂ ਕਿਸੇ ਸ਼ਹਿਰ ਦੇ ਬੰਦੇ ਨੂੰ ਤੁਸੀਂ ਮੇਲੇ ਦੇ ਪਰਿਵਾਰ ਦੇ ਨਾਲ ਤਾਲਮੇਲ ਹੋਣ ਦਿੱਤਾ। ਇਹਨਾਂ ਸਾਰੇ ਚੀਜ਼ਾਂ ਦੇ ਸਬੂਤ ਹੈ। ਅੱਜ ਜਦੋਂ ਹੁਣ ਤੁਹਾਡੇ ਖੁਦ ਦੇ ਉੱਤੇ ਪੈ ਰਹੀ ਹੈ, ਪ੍ਰੋਬਲਮ ਆ ਰਹੀ ਹੈ, ਸਾਨੂੰ ਲੱਗਦਾ ਉਹ ਉਨੀ ਪ੍ਰੋਬਲਮ ਨਹੀਂ ਹੈ ਜਿੰਨੀ ਤੁਸੀਂ ਆਪਦੀ ਈਗੋ ਦੇ ਨਾਲ ਉਸ ਨੂੰ ਬਣਾਤੀ ਐਡੀ ਵੱਡਾ ਮਸਲਾ। ਤੁਸੀਂ ਜਿਹਨੂੰ ਤੁਹਾਨੂੰ ਲੱਗਦਾ ਵੀ ਜਿਹੜੀ ਚੀਜ਼ ਮੇਰੇ ਮੂੰਹ ਦੇ ਵਿੱਚੋਂ ਨਿਕਲ ਗਈ, ਬਸ ਉਹ ਸੱਤ ਵਚਨ ਹੈ, ਉਹ ਪੂਰੇ ਹੋਣੇ ਚਾਹੀਦੇ ਹੈਗੇ ਆ। ਐਂ ਨਹੀਂ ਹੁੰਦਾ ਹੁੰਦਾ। ਇੱਕ ਮੈਡਮ ਤੁਹਾਨੂੰ ਹੋਰ ਸਲਾਹ ਹੈ, ਜਿਹੜਾ ਤੁਸੀਂ ਆਪਦਾ ਉੱਥੇ ਪ੍ਰੋਪੇਗੈਂਡਾ ਚਲਾਉਣਾ ਚਲਾਈ ਚੱਲੋ। ਜੇ ਸਾਡੀ ਮੇਲੇ ਜੀ ਦੀ ਫੈਮਿਲੀ ਦੇ ਉੱਤੇ ਹੋਰ ਕੋਈ ਇਲਜ਼ਾਮ ਲਾਇਆ, ਪਹਿਲਾਂ ਬਹੁਤ ਤੁਸੀਂ ਜੋ ਕਰ ਸਕਦੇ ਸੀ ਉਹ ਕਰਤੀ, ਜੋ ਤੁਸੀਂ ਕਰਨਾ ਸੀ ਉਹ ਕਰਤੀ, ਉਹਦੀਆਂ ਹੱਦਾਂ ਪਾਰ ਕਰਤੀਆਂ ਸੀਗੀਆਂ। ਹੁਣ ਤੁਸੀਂ ਕਦੀ ਕਹਿੰਦੇ ਹੋ ਵੀ ਮੈਂ ਜਾ ਕੇ FIR ਕਰਾਈ, ਝੂਠ। ਮੈਂ 20 ਲੱਖ ਲਵਾਇਆ, ਝੂਠ। ਹੋਰ ਝੂਠ ਨਾ ਬੋਲੋ। ਇਦੂੰ ਇਲਾਵਾ ਜੇ ਤੁਹਾਡੀ ਕੋਈ ਹੋਰ ਸਟੇਟਮੈਂਟ ਸਾਡੇ ਮੇਲਾ ਜੀ ਦੇ ਪਰਿਵਾਰ ਵਾਸਤੇ ਜਾਂ ਮੇਲਾ ਜੀ ਵਾਸਤੇ ਆ ਗਈ, ਤਾਂ ਮਜਬੂਰੀ ਦੇ ਵਿੱਚ ਸਾਨੂੰ ਬਠਿੰਡੇ ਤੁਹਾਡੇ ਖਿਲਾਫ ਰੋਸ ਪ੍ਰਦਰਸ਼ਨ ਕਰਨਾ ਪਊਗਾ ਤੇ ਉਹ ਵੀ ਦੇਖਣ ਲਾਇਕ ਹੋਊਗਾ, ਕਿਉਂਕਿ ਤੁਹਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ ਨਾ, ਸਾਨੂੰ ਤਾਂ ਤੁਹਾਡੇ ਤੇ ਵਿਸ਼ਵਾਸ ਹੈ ਨਹੀਂ। ਸਾਡੇ ਹਿਸਾਬ ਨਾਲ ਤਾਂ ਉਹ ਖੜਾ ਹੈ ਬੇਬੁਨਿਆਦ ਗੱਲਾਂ ਤੇ, ਤੁਹਾਡੀ ਈਗੋ ਦੀ ਪ੍ਰੋਬਲਮ ਤੇ। ਈਗੋ ਦੀ ਗੱਲ ਹੀ ਲਾ ਲਓ, ਤੁਹਾਡੇ ਤੋਂ ਇੱਕ ਗਾਲ ਨਿਕਲ ਗਈ ਬਹੁਤ ਘਟੀਆ ਐਡੇ ਇਕੱਠ ਦੇ ਵਿੱਚ, ਜਦੋਂ ਕਿ ਤੁਹਾਡੀ ਪਹਿਲਾਂ ਸਟੇਟਮੈਂਟ ਮੀਡੀਆ ਦੇ ਵਿੱਚ ਕੀ ਸੀਗੀ ਵੀ ਅਸੀਂ ਰੈਪੂਟੇਟਡ ਫੈਮਿਲੀ ਤੋਂ ਹੈ, ਮੈਂ ਤਾਂ ਦੱਸ ਨਹੀਂ ਸਕਦੀ ਵੀ ਉਹਨਾਂ ਨੇ ਕਿਸ ਤਰ੍ਹਾਂ ਦੀਆਂ ਗਾਲਾਂ ਕੱਢੀਆਂ। ਤੇ ਫਿਰ ਤੁਸੀਂ ਜਿਹੜੀ ਉੱਥੇ ਗਾਲ ਕੱਢੀ, ਸਾਡੇ ਤਾਂ ਕੰਨਾਂ 'ਚ ਖੂਨ ਲਿਆਤਾ। ਚਲੋ ਠੀਕ ਹੈ, ਜਜ਼ਬਾਤ ਦੇ ਵਿੱਚ ਨਿਕਲ ਜਾਂਦੀ ਹੈ, ਅਸੀਂ ਵੀ ਕਈ ਵਾਰ ਜਜ਼ਬਾਤੀ ਹੋ ਕੇ ਕਈ ਵਾਰ ਕੋਈ ਸ਼ਬਦਾਵਲੀ ਇੱਧਰ ਉੱਧਰ ਜੀਭ ਖਿਸਕ ਜਾਂਦੀ ਹੈਗੀ ਹੈ, ਉਹਨੂੰ ਅਪੋਲੋਜਾਈਜ਼ ਕਰ ਲੈਣਾ ਚਾਹੀਦਾ। ਉਹਨੂੰ ਵੀ ਤੁਸੀਂ ਜਸਟੀਫਾਈ ਕਰ ਰਹੇ ਹੋ ਆਪਦੀ ਗੱਲ ਨੂੰ ਵੀ ਨਹੀਂ, ਇੱਕ ਮਾਂ ਦਾ ਦਰਦ ਸੀ, ਇੱਕ ਪਤਨੀ ਦਾ ਦਰਦ ਸੀ। ਤੁਸੀਂ ਕਹਿ ਦਿਓ, ਇਹਦੇ ਨਾਲ ਨਾ ਇੱਕ ਚੀਜ਼ ਹੋਰ ਜੋੜ ਦਿਓ ਜਿਹੜੀ ਚੰਗੀ ਗੱਲ ਹੈ ਤੁਹਾਡੇ ਵਾਸਤੇ ਇਨ ਫਿਊਚਰ, ਕਿਉਂਕਿ ਸਾਨੂੰ ਲੱਗਦਾ ਵੀ ਆਹ ਤਾਂ ਤੁਹਾਡਾ ਚੱਲਦਾ ਹੀ ਰਹਿਣਾ ਇਸ ਤਰ੍ਹਾਂ ਦਾ ਕੁਛ ਨਾ ਕੁਛ। ਤੁਸੀਂ ਉਹਦੇ 'ਚ ਕਰ ਦਿਓ ਵੀ ਇੱਕ ਮਾਂ ਦਾ ਦਰਦ ਸੀ, ਇੱਕ ਪਤੀ ਦਾ ਦਰਦ ਸੀ, ਤਾਂ ਮੇਰੇ ਤੋਂ ਇਹ ਗੱਲ ਨਿਕਲ ਗਈ, ਜਿਸ ਦੇ ਲਈ ਮੈਂ ਅਪੋਲੋਜਾਈਜ਼ ਕਰਦੀ ਹਾਂ, ਮੈਂ ਸੌਰੀ ਫੀਲ ਕਰਦੀ ਹਾਂ, ਗੱਲ ਖਤਮ ਹੋ ਜੂ। ਤੁਸੀਂ ਕਿਸੇ ਵੀ ਸਟੇਟਮੈਂਟ ਦੇ ਵਿੱਚ ਨਹੀਂ ਕਹਿ ਰਹੇ। ਕੱਲ੍ਹ ਦੇ ਪਰਸੋਂ ਦੇ ਮੀਡੀਆ ਵਾਲੇ ਮਗਰ ਪਏ ਹੋਏ ਆ ਵੀ ਤੁਹਾਡੇ ਮੂੰਹ ਚੋਂ ਨਿਕਲ ਗਈ ਉਹ ਜਿਹੜੀ ਗਾਲ ਕੱਢੀ, ਤੁਸੀਂ ਗਾਲ ਕੱਢੀ, ਤੁਸੀਂ ਉਸ ਨੂੰ ਜਸਟੀਫਾਈ ਕਰ ਰਹੇ ਹੋ ਵੀ ਹਾਂ ਮੈਂ ਗਾਲ ਕੱਢੀ ਤਾਂ ਮੈਂ ਸਹੀ ਸੀ ਉਸ ਗੱਲ ਤੇ ਵੀ। ਅਸਲ ਦੇ ਵਿੱਚ ਇਹ ਤੁਹਾਡੀ ਇੱਕ ਈਗੋ ਝਲਕ ਰਹੀ ਹੈ, ਹੋਰ ਕੁਝ ਨਹੀਂ ਹੈਗਾ। ਤੇ ਬਸ ਤੁਹਾਨੂੰ ਲਾਸਟ ਇਹੀ ਬੇਨਤੀ ਹੈ ਵੀ ਜਿਹੜਾ ਆਪਦਾ ਟਮਟਮਾ ਚਲਾਉਣਾ ਚਲਾਈ ਚੱਲੋ। ਜੇ ਸਾਡੇ ਮੇਲਾ ਜੀ ਦੇ ਪਰਿਵਾਰ ਬਾਰੇ ਜਾਂ ਮੇਲਾ ਜੀ ਬਾਰੇ ਕੋਈ ਸਟੇਟਮੈਂਟ ਇਸ ਤਰ੍ਹਾਂ ਦੀ ਪੁੱਠੀ ਸਿੱਧੀ ਆ ਗਈ, ਤਾਂ ਸੰਘਰਸ਼ ਤੁਹਾਡਾ ਅਸੀਂ ਇੱਥੇ ਬਠਿੰਡੇ ਸ਼ੁਰੂ ਕਰਾਂਗੇ ਤੁਹਾਡੇ ਖਿਲਾਫ। ਧੰਨਵਾਦ।
ਰਿਤੂ ਮੈਡਮ, ਝੂਠ ਦੇ ਨਾ ਪੈਰ ਨਹੀਂ ਹੁੰਦੇ। ਤੇ ਜਿੱਥੇ ਤੱਕ ਗੱਲ ਹੈ ਆਰਮੀ ਦੀ, ਤਾਂ ਅਸੀਂ ਬਾਊ ਜੀ ਦੇ ਦਫ਼ਤਰ ਦੇ ਵਿੱਚ ਬੈਠੇ ਆ। ਪਿੱਛੇ ਦੇਖ ਲਓ ਕਿਹੜੀ ਫੋਟੋ ਹੈ, ਫੌਜੀਆਂ ਦੀ ਫੋਟੋ ਲੱਗੀ ਹੋਈ ਹੈ ਇੱਥੇ। ਤੇ ਪੁਲਿਸ ਦੇ ਅਸੀਂ ਕੋਈ ਖਾਸ ਨਹੀਂ ਆ। ਮੇਰੀ ਉਹਨਾਂ ਨੂੰ ਜਿਹੜੇ ਕਹਿੰਦੇ ਨੇ ਵੀ ਇਹ ਪੁਲਿਸ ਦਾ ਸਾਥ ਦੇ ਰਹੇ ਨੇ ਤੇ ਤੁਸੀਂ ਕਹਿ ਰਹੇ ਸੀ ਇਹ ਕੋਈ ਏਜੰਡਾ ਚਲਾ ਰਹੇ ਨੇ, ਏਜੰਡੇ ਅਸੀਂ ਨਹੀਂ ਚਲਾ ਰਹੇ। ਤੇ ਕਹਿ ਰਹੇ ਹੋ ਤੁਸੀਂ ਵੀ 1.5 ਸਾਲ ਤੋਂ ਅਸੀਂ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਤਾਂ ਦੁਰ ਲਾਹਨਤਾਂ ਪਾਈਆਂ ਸੀ ਆਪਣੇ ਆਪ ਨੂੰ ਵੀ ਸਾਡੇ ਨਾਲ ਕਰ ਕੀ ਗਏ ਤੁਸੀਂ।
ਤੇ ਮੈਂ ਤਾਂ ਅੱਜ ਸਵੇਰੇ ਵੀ ਪੋਸਟ ਪਾ ਦਿੱਤੀ ਸੀ ਵੀ ਮੇਰੀ ਆਖਰੀ ਪੋਸਟ ਹੈ, ਪਰ ਉਸ ਤੋਂ ਬਾਅਦ ਤੁਹਾਡੀ ਆਹ ਦੇਖ ਲਈ। ਕੱਲ ਤੁਸੀਂ 20 ਲੱਖ ਰੁਪਈਆ ਖੜੇ ਪੈਰ ਦਵਾ ਰਹੇ ਸੀ, ਠੀਕ ਹੈ? ਯਾਦ ਤਾਂ ਰੱਖ ਲਿਆ ਕਰੋ ਵੀ ਝੂਠ ਕੀ ਬੋਲਿਆ। ਤੁਸੀਂ ਕੱਲ ਦੀ ਸਟੇਟਮੈਂਟ ਦੇ ਵਿੱਚ ਇੱਕ ਚੈਨਲ ਨੂੰ ਤੁਸੀਂ ਕਹਿ ਰਹੇ ਹੋ 20 ਲੱਖ ਰੁਪਈਆ ਮੈਂ ਉਸ ਟਾਈਮ ਤੇ ਦਵਾਇਆ ਤੇ ਮੈਂ ਆ ਗਈ, ਠੀਕ ਹੈ? ਅੱਜ ਦੀ ਸਟੇਟਮੈਂਟ ਦੇ ਵਿੱਚ ਉਹ 10 ਲੱਖ ਰੁਪਈਏ ਤੇ ਆ ਗਿਆ, ਕਿਉਂਕਿ ਤੁਹਾਨੂੰ ਪਤਾ ਲੱਗਿਆ ਵੀ 10 ਲੱਖ ਰੁਪਈਆ ਸੀਗਾ, ਕਿਉਂਕਿ ਅਸੀਂ ਇੱਥੇ ਮੀਡੀਆ ਨੂੰ ਤੁਹਾਡੀ ਉਹ ਸਟੇਟਮੈਂਟ ਮੀਡੀਆ ਕਰਕੇ ਮੀਡੀਆ ਸਾਨੂੰ ਕਾਲਾਂ ਕਰਨ ਲੱਗ ਗਈ ਵੀ ਇਹ ਕੀ ਕਹੀ ਜਾਂਦੀ ਹੈ, ਮਿਲਿਆ ਤਾਂ ਕੁਝ ਹੋਰ ਹੈ। ਅਸੀਂ ਕਿਹਾ ਡੀਸੀ ਸਾਹਿਬ ਕੋਲੋਂ ਪੁੱਛ ਲਓ, ਤੇ ਡੀਸੀ ਸਾਹਿਬ ਅੱਜ ਹੈ ਨਹੀਂ ਸੀ, ਨਹੀਂ ਤਾਂ ਸਾਨੂੰ ਇੱਥੇ ਅੱਜ ਵੀ ਬੈਠਣ ਦੀ ਲੋੜ ਨਾ ਪੈਂਦੀ। ਇਹ ਪੱਤਰਕਾਰ ਬਠਿੰਡੇ ਵਾਲੇ ਭਰਾਵਾਂ ਨੇ ਆਪ ਜਵਾਬ ਦੇ ਦੇਣਾ ਸੀ ਤੁਹਾਨੂੰ, ਤੇ ਉਹ ਕਰਨਗੇ ਡੀਸੀ ਸਾਹਿਬ ਨਾਲ ਗੱਲ ਵੀ ਕੀ ਮਿਲਿਆ ਤੇ ਕਿਵੇਂ ਮਿਲਿਆ। ਤੇ ਉਹ ਜਿਹੜੇ ਤੁਸੀਂ ਕਹਿ ਰਹੇ ਹੋ ਨਾ, ਹਜੇ ਵੀ ਤੁਹਾਨੂੰ ਨਹੀਂ ਪਤਾ ਵੀ ਹੋਇਆ ਕੀ ਸੀ, ਤੇ ਤੁਸੀਂ ਸਾਡੇ ਭਰਾ ਦੀ ਲਾਸ਼ ਨੂੰ ਮੁਰਦਾ, ਡੈੱਡ ਬਾਡੀ, ਮੁਰਦਾ ਏਦਾਂ ਕਰਕੇ ਗੱਲ ਕਰ ਰਹੇ ਹੋ। ਉਹਦੀ ਦੇਹ ਨੂੰ ਮੱਖੀਆਂ ਖਾ ਰਹੀਆਂ ਨੇ। ਅਕਤੂਬਰ ਦਾ ਮਹੀਨਾ ਸੀ, 28 ਅਕਤੂਬਰ, ਭੁੱਲ ਗਏ ਹੋ? ਅਕਤੂਬਰ ਦੇ ਮਹੀਨੇ 'ਚ ਪੰਜਾਬ 'ਚ ਮੱਖੀ ਨਹੀਂ ਹੁੰਦੀ।
ਨਾਲੇ ਡੀਪ ਫਰੀਜ਼ਰ ਦੇ ਵਿੱਚ।
ਤੇ ਡੀਪ ਫਰੀਜ਼ਰ ਦੇ ਵਿੱਚ ਸੀ, ਜਨਰੇਟਰ ਦਾ ਇੰਤਜ਼ਾਮ ਕੀਤਾ ਹੋਇਆ ਸੀ, 2 ਸਾਲ ਬੈਠੇ ਰਹਿੰਦੇ ਅਸੀਂ। ਇਸੇ ਗੱਲ ਦਾ ਪ੍ਰਸ਼ਾਸਨ ਨੂੰ ਡਰ ਸੀ। ਤੇ ਤੁਸੀਂ ਇਸੇ ਪੁਲਿਸ ਦੇ ਨਾਲ ਮਿਲ ਕੇ, ਮੈਂ ਤਾਂ ਸਿਰਫ ਆਪਣਾ ਗੁੱਸਾ ਇਸੇ ਕਰਕੇ ਕੱਢਿਆ ਸੀ ਵੀ ਇੱਥੇ ਤੁਸੀਂ ਇਸੇ ਪੁਲਿਸ ਨਾਲ ਰਲ ਗਏ ਸੀ ਤੇ ਮੇਰੇ ਦੋਸਤ ਦੇ ਗੋਲੀਆਂ ਵੱਜੀਆਂ ਸੀ, ਉਹਦੀ ਡੈਥ ਹੋ ਗਈ ਸੀ, ਨਾਬਾਲਿਗ ਬੱਚੇ ਨੇ ਉਹਦੇ, ਘਰੇ ਤਿੰਨ ਤਿੰਨ ਵਿਧਵਾ ਹੋ ਗਈਆਂ ਸੀ, ਮਦਰ ਤੇ ਸਿਸਟਰ ਪਹਿਲਾਂ ਸੀਗੀ ਤੇ ਬਾਅਦ ਚ ਇਹਦਾ ਵੀ ਸਾਡਾ ਦੋਸਤ ਵੀ ਜਾਂਦਾ ਰਿਹਾ, ਕੱਲਾ ਕਮਾਉਣ ਵਾਲਾ ਬਾਲਿਗ ਬੰਦਾ ਸੀ। ਤੇ ਮੈਂ ਇਸ ਕਰਕੇ ਬੋਲਿਆ ਸੀ। ਤੇ ਮੇਰੇ ਬੋਲਣ ਤੋਂ ਬਾਅਦ ਉਹ ਜਦ ਤੱਕ ਮੇਰਾ ਬੋਲਣਾ ਤੁਹਾਡੇ ਤੱਕ ਪਹੁੰਚਿਆ ਤੇ ਤੁਸੀਂ ਘਰਦਿਆਂ ਨੂੰ ਕਾਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। 1.5 ਸਾਲ ਤੱਕ ਤੁਸੀਂ ਕਾਲ ਨਹੀਂ ਚੱਕੀ ਹੈ। ਝੂਠ ਬੋਲ ਰਹੇ ਤੁਸੀਂ ਅੱਜ ਵੀ ਬਈ ਸਾਨੂੰ ਕਾਲਾਂ ਕਰਦੇ ਰਹੇ ਵੀ FIR ਕਰਵਾ ਦਿਓ। ਉਹਦਾ ਝੂਠ ਤਾਂ ਸੋਨੂੰ ਮਹੇਸ਼ਰੀ ਨੇ ਦਿਖਾ ਦਿੱਤਾ। FIR ਤਾਂ ਪਹਿਲੇ ਪੈਂਦੇ ਸੱਟੇ ਹੋ ਗਈ ਸੀ। ਕੀ ਮਜਾਲ ਹੈ ਪੁਲਿਸ ਦੀ ਸਾਡੀ FIR ਨਾ ਕਰੇ, ਜਦ ਤੱਕ ਸਾਡੇ ਨਾਲ ਪੂਰਾ ਬਾਜ਼ਾਰ ਹੈ ਤੇ ਸਾਰਾ ਇਹ ਹੈ। ਇਹਨਾਂ ਨੇ ਤਾਂ ਕੀਤਾ ਸੀ ਉਸ ਟਾਈਮ ਦੇ ਉੱਤੇ, ਤੇ ਤੁਸੀਂ ਇੱਥੇ ਬੇਇੱਜ਼ਤੀ ਕਰਕੇ ਚਲੇ ਗਏ ਸਾਰੇ ਬਠਿੰਡੇ ਦੀ। ਤੁਸੀਂ ਉਹਨਾਂ ਨੂੰ ਮਿਸ ਕਾਲਾਂ ਮਾਰਨੀਆਂ ਸ਼ੁਰੂ ਕੀਤੀਆਂ ਹੁਣ ਵੀਡੀਓ ਆਉਣ ਤੋਂ ਬਾਅਦ ਚ, ਤਾਂ ਕਰਕੇ ਸਾਡੇ ਉਸ ਦੀ ਵਾਈਫ ਨੂੰ ਬੋਲਣਾ ਪਿਆ। ਉਹ ਤਾਂ ਵਿਚਾਰੇ ਬੋਲਦੇ ਬੋਲਦੇ ਵੀ ਦੋ ਵਾਰ ਰੋ ਪਏ, ਕਿਉਂਕਿ ਉਹਨਾਂ ਦਾ ਮਨ ਭਰਿਆ। ਉਹ ਤੁਹਾਡੇ ਵਰਗੇ ਬੇਸ਼ਰਮ ਨਹੀਂ ਹੈ। ਤੁਸੀਂ ਕਹਿ ਰਹੇ ਹੋ 1.5 ਸਾਲ ਤੋਂ ਲੱਭਿਆ ਨਹੀਂ, ਲੱਭ ਕੇ ਤੇਰਾ ਅਚਾਰ ਪਾਣਾ ਸੀ ਅਸੀਂ? ਜਿਵੇਂ ਬਦਤਮੀਜ਼ੀ ਨਾਲ ਥੋੜੀ ਜਿਹੀ ਗੱਲ ਨਿਕਲ ਗਈ, ਚਲੋ ਤੇਰਾ ਕਹਿ ਦਿੱਤਾ, ਤੁਹਾਡਾ, ਠੀਕ ਹੈ ਨਾ? ਉਵੇਂ ਹੀ ਜਿਵੇਂ ਰਹਿ ਦੇ ਵਿੱਚ ਕੱਲ ਤੁਹਾਨੂੰ ਕੋਲ ਗਾਲ ਨਿਕਲ ਗਈ ਸੀ ਪਰਸੋਂ, ਉਹ ਰਹਿ ਬਹੁਤ ਜ਼ਿਆਦਾ ਹੈ ਸਾਡੇ ਵਿੱਚ। ਇਹ ਝੂਠ ਬੋਲਣਾ ਬੰਦ ਕਰੋ, ਮਾਫੀ ਮੰਗ ਲਓ ਬਠਿੰਡੇ ਪੂਰੇ ਤੋਂ। ਸਾਰਾ ਬਠਿੰਡਾ, ਬਠਿੰਡੇ ਦੇ ਵਿੱਚ ਆ ਕੇ ਕਿਸੇ ਬੰਦੇ ਨਾਲ, ਕਿਸੇ ਦੁਕਾਨ ਦੇ ਉੱਤੇ ਕਿਸੇ ਬੰਦੇ ਨਾਲ, ਕਿਸੇ ਪੱਤਰਕਾਰ ਨਾਲ ਆ ਕੇ ਗੱਲ ਕਰ ਲਓ। ਹਰ ਬੰਦਾ ਤੁਹਾਡੇ ਉੱਤੇ ਉਸ ਦਿਨ ਦਾ 1.5 ਸਾਲ ਦਾ ਥੂ ਥੂ ਕਰ ਰਿਹਾ। ਤੁਸੀਂ ਕਹਿ ਰਹੇ ਵੀਡੀਓ ਨਹੀਂ ਪਾਈ 1.5 ਸਾਲ ਤੋਂ, ਵੀਡੀਓ ਦਿਖਾ ਦਿਓ।
ਕੀ ਕਰਨ ਨੂੰ ਵੀਡੀਓ ਪਾਣੀ ਸੀ ਵੀ ਸਾਡਾ ਬੇਵਕੂਫ ਬਣਾ ਕੇ ਚਲੀ ਗਈ? ਤੁਹਾਡੀ ਵੀਡੀਓ ਪਾਉਂਦੇ। ਆਹ ਬਜ਼ੁਰਗ ਕਿੰਨੇ ਗੇੜੇ ਕੱਢੇ ਨੇ ਇਹਨਾਂ ਨੇ ਡੀਸੀ ਦਫ਼ਤਰ ਦੇ, ਫੇਰ ਜਾ ਕੇ ਕੰਮ ਹੋਇਆ। ਤੇ ਉਹ ਵੀ 2 ਮਹੀਨੇ ਬਾਅਦ। ਤੁਸੀਂ ਕਹਿੰਦੇ ਇਨਕੁਆਇਰੀ ਚੱਲ ਰਹੀ ਹੈ। ਕਿਹੜੀ ਚੀਜ਼ ਦੀ ਇਨਕੁਆਇਰੀ? ਉਹ ਤਰੀਕਾਂ ਪੈਣ ਲੱਗ ਗਈਆਂ ਨੇ ਕੋਰਟ ਦੇ ਵਿੱਚ ਉਹ ਫੜੇ ਵੀ ਗਏ ਸੀਗੇ।
ਕੋਰਟ ਦੇ ਵਿੱਚ।
ਤੁਹਾਨੂੰ ਹਜੇ ਵੀ ਨਹੀਂ ਪਤਾ, ਕਿਉਂਕਿ 1.5 ਸਾਲ ਤੋਂ ਤੁਹਾਨੂੰ ਨਹੀਂ ਸੀ ਨਾ ਪਤਾ ਕੀ ਹੈ। ਅੱਜ ਤੁਸੀਂ ਏਜੰਡਾ ਬਣਾ ਰਹੇ ਹੋ। ਸਾਡੀ ਤੁਹਾਡੀ ਲੜਾਈ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਨਾ ਅਸੀਂ ਪੁਲਿਸ ਵੱਲ ਆਂ। ਆਹ ਜਿਹੜੇ ਬੈਠੇ ਨੇ, ਸ਼ਾਇਦ ਹੋਰ ਥੋੜੇ ਦਿਨ, ਹਫ਼ਤਾ ਕੁ ਪਹਿਲਾਂ ਹੀ ਪੁਲਿਸ ਦੇ ਖਿਲਾਫ ਧਰਨੇ ਲਾ ਕੇ ਹਟੇ ਨੇ।
ਸਾਰਿਆਂ ਨੂੰ ਨਮਸਕਾਰ ਜੀ। ਜਿਹੜੀ ਉਹ ਮੇਲਾ ਜੀ ਦੀ ਜਿਹੜਾ ਧਰਨਾ ਚੱਲਿਆ ਸੀ, ਉਹਦੇ ਬਾਰੇ ਮੈਂ ਤੁਹਾਨੂੰ ਸਾਰੀ ਡਿਟੇਲ ਦੱਸਣ ਲੱਗਿਆਗਾ। ਸਾਡਾ ਧਰਨਾ ਸਵੇਰ ਤੋਂ ਲੈ ਕੇ ਸ਼ਾਮ 3, 3:30 ਵਜੇ ਬੜੀ ਸ਼ਾਂਤਮਈ ਨਾਲ ਚੱਲ ਰਿਹਾ ਸੀਗਾ। ਬਹੁਤ ਵਧੀਆ। ਸਾਰੇ ਉੱਥੇ ਸਿੱਧੂ ਮੂਸੇਵਾਲੇ ਦੇ ਫਾਦਰ ਵੀ ਆਏ ਤੇ ਨਵਜੋਤ ਸਿੱਧੂ ਜੀ ਵੀ ਆਏ। ਬਹੁਤ ਜ਼ਿਆਦਾ ਕਾਮਯਾਬ ਸਾਡਾ ਧਰਨਾ ਸੀ। ਪਰ ਇੱਕੋ ਦਮ ਇਹ ਜਿਹੜੀ ਮੈਡਮ ਮਿਸਿਸ ਕਰਨਲ ਹੈ, ਇਹ ਪ੍ਰਗਟ ਹੋਈ, ਪਤਾ ਨਹੀਂ ਕਿਵੇਂ ਪ੍ਰਗਟ ਹੋਈ, ਸਾਨੂੰ ਨਹੀਂ ਪਤਾ ਲੱਗਿਆ। ਇੱਕਦਮ ਹੀ ਉਹ ਮੇਲਾ ਜੀ ਦੀ ਵਾਈਫ ਦਾ ਹੱਥ ਫੜ ਕੇ ਉੱਥੇ ਆਈ ਤੇ ਇਹਨੇ ਸਾਡੇ ਨਾਲ ਬਹਿਸ ਸ਼ੁਰੂ ਕਰਤੀ ਜੀ, ਸਾਡਾ ਫੈਮਿਲੀ ਮੈਟਰ ਹੈ। ਅਸੀਂ ਕਿਹਾ, ਇਹ ਫੈਮਿਲੀ ਮੈਟਰ ਕਿਵੇਂ ਹੋ ਸਕਦਾ ਹੈਗਾ? ਸਾਰਾ ਵਪਾਰ ਮੰਡਲ ਇਹਨਾਂ ਦੇ ਨਾਲ ਲੱਗਿਆ ਵਾ। ਫਿਰ ਮੇਲਾ ਜੀ ਦੀ ਮੈਡਮ ਨੇ ਕਿਹਾ ਵੀ ਜਿਸ ਤਰ੍ਹਾਂ ਵਪਾਰ ਮੰਡਲ ਕਰੂਗਾ, ਉਹ ਮੈਨੂੰ ਮਨਜ਼ੂਰ ਆ, ਮੈਂ ਉਹ ਗੱਲ ਮੰਨੂਗੀ। ਇਹਨੇ ਆਪਦੀ ਚਾਲਬਾਜ਼ੀ ਨਾਲ ਮੈਡਮ ਦਾ ਹੱਥ ਫੜਿਆ ਤੇ ਪੁਲਿਸ ਦੀ ਮਿਲੀ ਭੁਗਤ ਸੀ ਇਹਨਾਂ ਦੇ ਨਾਲ। ਪੁਲਿਸ ਇਹਨਾਂ ਨੂੰ ਐਮਐਸਡੀ ਸਕੂਲ 'ਚ ਲੈ ਗਈ। ਜਦੋਂ ਐਮਐਸਡੀ ਸਕੂਲ 'ਚ ਲੈ ਗਈ ਤੇ ਮੈਂ ਵੀ ਮਗਰ ਚਲਾ ਗਿਆ। ਮੈਨੂੰ ਉੱਥੇ ਨਰਿੰਦਰ ਕੁਮਾਰ ਐਸਪੀ ਸਿਟੀ ਹੈ, ਉਹਨਾਂ ਨੇ ਰੋਕਿਆ, ਕਹਿੰਦੇ ਤੁਸੀਂ ਨਹੀਂ ਜਾ ਸਕਦੇ। ਮੈਂ ਕਿਹਾ ਜੀ ਮੈਂ ਵਪਾਰ ਮੰਡਲ ਦਾ ਪ੍ਰਧਾਨ ਹਾਂ, ਮੈਂ ਜਾਊਂਗਾ, ਤੁਸੀਂ ਮੈਨੂੰ ਕਿਵੇਂ ਰੋਕੋਗੇ? ਮੈਂ ਫਿਰ ਅੰਦਰ ਗਿਆ ਨਾ, ਮੈਨੂੰ ਉਹਨਾਂ ਨੇ ਰੋਕਤਾ, ਮੈਂ ਖੜਾ ਰਿਹਾ। ਕਹਿੰਦੇ ਮੈਂ ਤੁਹਾਨੂੰ 2 ਮਿੰਟ 'ਚ ਬੁਲਾਉਣਾ। ਫਿਰ ਮੈਨੂੰ ਉਹ ਬੁਲਾ ਕੇ ਅੰਦਰ ਲੈ ਗਏ, ਮੈਂ ਅੰਦਰ ਚਲਾ ਗਿਆ। ਜਦੋਂ ਅੰਦਰ ਗਿਆ ਤਾਂ ਇਹ ਮੈਡਮ ਕਹਿੰਦੀ ਸਾਡਾ ਫੈਮਿਲੀ ਦਾ ਇਹ ਹੈਗਾ ਤੇ ਅਸੀਂ ਆਪਣੇ ਆਪ ਇਹਨੂੰ ਹੱਲ ਕਰਾਂਗੇ। ਤੇ ਜਦੋਂ ਇਹਨਾਂ ਦੀ ਫੈਮਿਲੀ ਦਾ ਕਿਹਾ, ਮੈਂ ਕਿਹਾ ਯਾਰ ਮੈਂ ਫਿਰ ਉਹ ਮੁਫਤ ਦਾ ਚੌਧਰੀ ਬਣਨ ਦਾ ਕੀ ਫਾਇਦਾ? ਨਹੀਂ, ਪੁਲਿਸ ਨੂੰ ਅਸੀਂ ਕੀ ਦਵਾ ਸੀ, ਸਾਰਾ ਬਠਿੰਡਾ ਸਾਡੇ ਨਾਲ ਸੀਗਾ, ਅਸੀਂ ਉਦੋਂ ਐਜੀਟੇਸ਼ਨ ਨੂੰ ਜਿੱਤ ਕੇ ਹਟਦੇ। ਤੇ ਇਹਨੇ ਸਾਨੂੰ ਇਸ ਤਰ੍ਹਾਂ ਗੁੰਮਰਾਹ ਕੀਤਾ, ਸਾਡਾ ਫੁੱਦੂ ਖਿੱਚਿਆ ਵੀ ਸਾਡਾ ਇਹ ਫੈਮਿਲੀ ਮੈਟਰ ਹੈ, ਅਸੀਂ ਆਪਣੇ ਆਪ ਕਰਾਂਗੇ। ਸਾਡੀ ਬੇਇੱਜ਼ਤੀ ਕੀਤੀ। ਸਾਨੂੰ ਜਦੋਂ ਅਸੀਂ ਧਰਨਾ ਚੱਕਤਾ, ਲੋਕਾਂ ਨੇ ਸਾਨੂੰ ਫਿੱਟ ਲਾਹਨਤਾਂ ਪਾਈਆਂ ਵੀ ਯਾਰ ਤੁਸੀਂ ਸਵੇਰ ਦੇ ਬੈਠੇ ਹੋਏ, ਤੁਸੀਂ ਵਿਕ ਗਏ, ਸਾਨੂੰ ਇੱਥੋਂ ਤੱਕ ਲੋਕਾਂ ਨੇ ਕਿਹਾ। ਤੇ ਇਸ ਕਰਕੇ ਮੈਡਮ ਦੀ ਇਹ ਫਿਤਰਤ ਹੈ, ਤੁਸੀਂ ਇਹਦੀਆਂ ਗੱਲਾਂ 'ਚ ਨਾ ਆਓ।